Lehragaga police ਨੂੰ ਉਸ ਸਮੇਂ ਵੱਡੀ ਸਫਲਤਾ ਹੱਥ ਲੱਗੀ, ਜਦੋਂ ਪੁਲਿਸ ਨੇ ਜਨਵਰੀ ਮਹੀਨੇ ਵਿੱਚ ਹੋਈ ਚੋਰੀ ਦੀ ਘਟਨਾ ਨੂੰ ਟਰੇਸ ਕਰਦੇ ਹੋਏ ਚੋਰੀ ਦਾ ਸਾਰਾ ਸਮਾਨ ਬਰਾਮਦ ਕਰ ਲਿਆ ਅਤੇ ਚੋਰੀ ਕਰਨ ਵਾਲੇ ਵਿਅਕਤੀਆਂ ਨੂੰ ਵੀ ਗ੍ਰਿਫਤਾਰ ਕਰ ਲਿਆ। ਦੀਪਿੰਦਰ ਸਿੰਘ ਜੇਜੀ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ ਕਿ ਜਨਵਰੀ ਮਹੀਨੇ ਦੇ ਪਹਿਲੇ ਹਫ਼ਤੇ ਵਿੱਚ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਵਿੱਚ ਚੋਰੀ ਹੋਈ ਸੀ। ਲਗਭਗ 30 ਲੱਖ ਰੁਪਏ ਦਾ ਸਮਾਨ ਚੋਰੀ ਹੋਇਆ ਸੀ ਅਤੇ ਸਾਰੀ ਦੀ ਸਾਰੀ ਦੁਕਾਨ ਦਾ ਸਮਾਨ ਚੋਰ ਚੋਰੀ ਕਰਕੇ ਲੈ ਗਏ ਸਨ, ਜਿਸ ਤੇ ਪੁਲਿਸ ਨੇ ਕਾਰਵਾਈ ਸ਼ੁਰੂ ਕਰਦੇ ਹੋਏ ਮਾਮਲਾ ਦਰਜ ਕਰਕੇ ਟੈਕਨੀਕਲ ਟੀਮ ਦੀ ਮਦਦ ਨਾਲ ਇਸ ਚੋਰੀ ਨੂੰ ਟਰੇਸ ਕੀਤਾ ਹੈ ਅਤੇ ਚੋਰੀ ਕੀਤਾ ਲਗਭਗ ਸਾਰਾ ਸਮਾਨ ਬਰਾਮਦ ਕਰ ਲਿਆ ਹੈ। ਡੀਐਸਪੀ ਜੇਜੀ ਨੇ ਦੱਸਿਆ ਕਿ ਇਸ ਦੌਰਾਨ ਜਿੱਥੇ ਚੋਰੀ ਕਰਨ ਵਾਲੇ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਉੱਥੇ ਹੀ ਚੋਰੀ ਵਿੱਚ ਵਰਤੀ ਗਈ ਗੱਡੀ ਵੀ ਬਰਾਮਦ ਕਰ ਲਈ ਗਈ ਹੈ, ਜੋ ਕਿ ਚੋਰੀ ਦੀ ਹੀ ਹੈ। ਦੀਪਿੰਦਰ ਜੇਜੀ ਨੇ ਦੱਸਿਆ ਕਿ ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲੇ ਦੋ ਚੋਰਾਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ, ਉਹਨਾਂ ਨੂੰ ਵੀ ਜਲਦ ਗ੍ਰਿਫਤਾਰ ਕਰ ਲਿਆ ਜਾਵੇਗਾ। ਉਧਰ ਦੁਕਾਨ ਦੇ ਮਾਲਕ ਨੇ ਪੁਲਿਸ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਹ ਪੁਲਿਸ ਦੀ ਬਹੁਤ ਵੱਡੀ ਕਾਰਗੁਜ਼ਾਰੀ ਹੈ। ਉਹਨਾਂ ਕਿਹਾ ਕਿ ਉਹ ਲਗਭਗ ਆਪਣੇ ਸਮਾਨ ਦੀ ਉਮੀਦ ਖੋ ਬੈਠੇ ਸਨ, ਪਰ ਪੁਲਿਸ ਦੀ ਮਿਹਨਤ ਸਦਕਾ ਉਹਨਾਂ ਦਾ ਸਾਰਾ ਸਮਾਨ ਬਰਾਮਦ ਹੋ ਚੁੱਕਾ ਹੈ।
ਐਸਾ ਹੀ ਸਾਡੀ 4 ਜਨਵਰੀ ਨੂੰ ਗੁਪਤਾ ਟ੍ਰੇਡਰ ਨਾਮ ਸਾਡੀ ਦੁਕਾਨ ਹੈ ਚੁੱਲੜ ਕਲਾਂ, ਗੁਰੂ ਨਾਨਕ ਨਗਰ, ਬਹੁਤ ਵੱਡੀ ਚੋਰੀ ਹੋਈ ਸੀ, ਜਿਹਦੀ ਅਸੀਂ ਮੌਕੇ ਤੇ ਰਿਪੋਰਟ ਚੌਂਕੀ ਸਾਡੀ ਚੋਟੀਆਂ ਤੇ ਲਹਿਰੇ ਨੂੰ ਲਿਖਾਈ ਦਿੱਤੀ ਸੀ। ਤੇ ਉਸ ਤੋਂ ਬਾਅਦ ਅਸੀਂ ਰੂਟੀਨ 'ਚ ਡੀਐਸਪੀ ਦੀਪਿੰਦਰ ਸਿੰਘ ਜੀ ਨੂੰ ਮਿਲਦੇ ਰਹੇ। ਇਹਨਾਂ ਨੇ ਸਾਨੂੰ ਹਮੇਸ਼ਾ ਆਸ਼ਵਾਸਨ ਦਿੱਤਾ ਕਿ ਤੁਹਾਡੀ ਚੋਰੀ ਲੱਭਾਂਗੇ, ਲੇਕਿਨ 6 ਮਹੀਨੇ ਟੱਪਣ ਤੋਂ ਬਾਅਦ ਸਾਨੂੰ ਬਿਲਕੁਲ ਅਸੀਂ ਮਾਯੂਸ ਹੋ ਚੁੱਕੇ ਸੀ। ਸਾਡੇ ਬਿਲਕੁਲ ਅਸੀਂ ਹੱਥ ਖੜੇ ਹੋ ਗਏ ਸੀ, ਸਾਡੀ ਚੋਰੀ ਨਹੀਂ ਮਿਲਣੀ। ਪਰੰਤੂ ਭਗਵੰਤ ਮਾਨ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਨਾਲ, ਉਹਨਾਂ ਦੀ ਚੰਗੀ ਕਾਰਗੁਜ਼ਾਰੀ ਨਾਲ, ਉਹਨਾਂ ਦੇ ਲਗਾਏ ਹੋਏ ਵਧੀਆ ਪੁਲਿਸ ਪ੍ਰਸ਼ਾਸਨ ਦੇ ਤੌਰ ਤੇ ਐਸਐਸਪੀ ਸ਼੍ਰੀ ਸਰਤਾਜ ਸਿੰਘ ਜੀ ਚਹਿਲ, ਡੀਐਸਪੀ ਦੀਪਿੰਦਰ ਸਿੰਘ ਜੀ ਜੇਜੀ ਜੀ, ਐਸਐਚਓ ਕਰਮਜੀਤ ਸਿੰਘ ਜੀ ਲਹਿਰਾ, ਇੰਚਾਰਜ ਰਣਜੀਤ ਸਿੰਘ ਜੀ ਚੋਟੀਆਂ, ਐਸਆਈ ਸ਼ਗਨਪ੍ਰੀਤ ਸਿੰਘ, ਏਐਸਆਈ ਅੰਮ੍ਰਿਤਪਾਲ ਚੋਟੀਆਂ ਤੇ ਟੈਕਨੀਕਲ ਟੀਮ ਨੇ ਬਹੁਤ ਵਧੀਆ ਤਰੀਕੇ ਨਾਲ ਕੰਮ ਕਰਕੇ ਜਿਹੜੇ ਸਾਡੇ ਮੁਲਜ਼ਮ ਸੀ, ਮੇਨ ਚੋਰ ਸੀ, ਉਹ ਫੜ ਲਿੱਤੇ ਤੇ ਉਹਨਾਂ ਤੋਂ ਮਾਲ ਦੀ ਬਰਾਮਦਗੀ ਕਰ ਲਿੱਤੀ। ਇੱਕ ਦੋ ਜਿਹੜੇ ਚੋਰ ਬਾਹਰ ਰਹਿ ਗਏ, ਉਹ ਬਠਿੰਡਾ ਜੇਲ੍ਹ 'ਚ ਬੰਦ ਹੈ, ਜਲਦੀ ਆ ਜਾਣਗੇ ਤੇ ਉਹਨਾਂ ਦੇ ਲਵੇ ਜਿਹੜਾ ਵੀ ਮਾਲ ਹੈ, ਸਾਨੂੰ ਉਹ ਮਾਲ ਵੀ ਮਿਲ ਜੂਗਾ।
ਕਿੰਨੀ ਕੁ ਕੀਮਤ ਦੀ ਜਿਹੜੀ ਚੋਰੀ?
ਸਾਡੀ ਲਗਭਗ 30 ਲੱਖ ਰੁਪਏ ਦੀ ਚੋਰੀ ਹੋਈ ਸੀ, ਜਿਹਦੇ ਵਿੱਚੋਂ ਅਮੂਮਨ ਸਾਨੂੰ ਮਾਲ ਮਿਲ ਗਿਆ, ਕੁਝ ਸਾਨੂੰ ਮਿਲ ਜੂਗਾ। ਅਸੀਂ ਪੁਲਿਸ ਪ੍ਰਸ਼ਾਸਨ ਦੀ ਕਾਰਵਾਈ ਤੋਂ ਬੜੇ ਖੁਸ਼ ਹਾਂ, ਬੜੇ ਸੰਤੁਸ਼ਟ ਹਾਂ। ਅੱਜ ਇਹਨਾਂ ਨੇ ਚੋਰਾਂ ਨੂੰ ਫੜ ਕੇ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਪੁਲਿਸ ਪ੍ਰਸ਼ਾਸਨ ਦੀ ਵੀ ਜਿਹੜੀ ਛਵੀ ਹੈ, ਪੂਰੇ ਦੇਸ਼ 'ਚ, ਪ੍ਰਦੇਸ਼ 'ਚ, ਏਰੀਏ 'ਚ ਲੋਕਾਂ ਨੂੰ ਇੱਕ ਭਾਵਨਾ ਜਾਗਦੀ ਹੈ ਵੀ ਐਸੀ ਗੱਲ ਨਹੀਂ ਹੈਗੀ, ਪੁਲਿਸ ਕੰਮ ਕਰਦੀ ਹੈ, ਟਾਈਮ ਲੱਗ ਜਾਂਦਾ ਹੈ, ਪਰ ਚੋਰੀ ਜਾਂ ਕੋਈ ਹੋਰ ਵਾਰਦਾਤ ਦਾ ਹੱਲ ਹੋ ਜਾਂਦੀ ਹੈ। ਅਸੀਂ ਸਬਰ ਕੀਤਾ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਵੀ ਪੁਲਿਸ ਤੇ ਭਰੋਸਾ ਰੱਖੋ ਤੇ ਸਬਰ ਰੱਖੋ। ਬਹੁਤ ਅੱਛੀ ਟੀਮ ਆਈ ਹੋਈ ਹੈ ਲਹਿਰਾ ਪ੍ਰਸ਼ਾਸਨ ਦੀ ਔਰ ਸੰਗਰੂਰ ਪ੍ਰਸ਼ਾਸਨ ਦੇ ਅੰਦਰ।
ਇਹ ਜੀ 4 ਜਨਵਰੀ ਨੂੰ ਇੱਕ ਸਾਡੇ ਕੋਲੇ ਚੋਰੀ ਦਾ ਮੁਕੱਦਮਾ ਦਰਜ ਹੋਇਆ ਸੀ ਕਿ ਇੱਕ ਗੁਪਤਾ ਟਰੇਡਰਸ ਨੇ ਇਹ ਚੂੜਲ ਕਲਾਂ ਵਿਖੇ, ਉੱਥੇ ਇਹਨਾਂ ਦੀ ਇਲੈਕਟ੍ਰਾਨਿਕਸ ਦੀ ਦੁਕਾਨ ਸੀ। ਉਸ ਦਿਨ ਰਾਤ ਨੂੰ ਇਹਨਾਂ ਦੀ ਦੁਕਾਨ ਸਾਰੀ ਹੀ ਸਾਫ਼ ਹੋ ਗਈ। ਤਕਰੀਬਨ 30 ਲੱਖ ਰੁਪਏ ਦਾ ਜਿਹੜਾ ਇਹਨਾਂ ਦਾ ਏਸੀ, ਵਾਸ਼ਿੰਗ ਮਸ਼ੀਨਸ ਤੇ ਕੇਬਲ ਤੇ ਤਾਂਬੇ ਦੀਆਂ ਤਾਰਾਂ, ਇਹ ਜਿਹੜਾ ਸਮਾਨ ਚੋਰੀ ਹੋਇਆ ਸੀ। ਕਾਫੀ ਲੰਮੀ ਜਦੋਜਹਿਦ ਤੋਂ ਬਾਅਦ ਟੈਕਨੀਕਲ ਅਸਿਸਟੈਂਸ ਲੈਂਦੇ ਹੋਏ ਸਾਡੇ ਮਾਣਯੋਗ ਐਸਐਸਪੀ ਸਾਹਿਬ ਨੇ ਸਾਨੂੰ ਟੈਕਨੀਕਲੀ ਬੜਾ ਸਾਊਂਡ ਕੀਤਾ ਹੋਇਆ ਤੇ ਸਾਡੇ ਟੈਕਨੀਕਲ ਟੀਮ ਦੇ ਦਿਲਪ੍ਰੀਤ ਸਿੰਘ ਬੈਠੇ ਹੈ, ਐਸਐਚਓ ਸਾਹਿਬ, ਚੌਂਕੀ ਇੰਚਾਰਜ, ਇਹਨਾਂ ਦੀ ਟੀਮ, ਸ਼ਗਨਪ੍ਰੀਤ ਸਬ ਇੰਸਪੈਕਟਰ, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਜੀ। ਟੈਕਨੀਕਲ ਲੀਡਸ ਲੈਂਦੇ ਹੋਏ ਸਾਰੇ ਜਿਹੜੇ ਦੋਸ਼ੀ ਹੈ 7, ਉਹਨਾਂ ਦੇ ਵਿੱਚੋਂ 5 ਨੂੰ ਗ੍ਰਿਫਤਾਰ ਕਰ ਲਿਆ ਤੇ 2 ਦੋਸ਼ੀ ਗ੍ਰਿਫਤਾਰ ਕਰਨੇ ਬਾਕੀ ਹੈ ਔਰ ਸਾਰੇ ਦਾ ਸਾਰਾ ਸਮਾਨ ਹੈ ਜਿਹੜਾ ਉਹ ਬਰਾਮਦ ਕਰਾਇਆ ਜਾ ਚੁੱਕਿਆ ਹੈ, ਜਿਨ੍ਹਾਂ ਦੇ ਵਿੱਚ ਤਕਰੀਬਨ 10 ਵਾਸ਼ਿੰਗ ਮਸ਼ੀਨਾਂ, 10 ਏਸੀ, 4 ਏਸੀਜ਼ ਦੇ ਯੂਨਿਟ ਤੇ ਜਿਹੜੀ ਇਹਨਾਂ ਨੇ ਗੱਡੀ ਯੂਜ਼ ਕੀਤੀ ਸੀ ਉਹ ਵੀ ਬਰਾਮਦ ਕਰਾਈ ਹੈ। ਤੇ ਗੱਡੀ ਜਦੋਂ ਹੁਣ ਵੈਰੀਫਾਈ ਕੀਤਾ ਤਾਂ ਇਹ ਪਤਾ ਲੱਗਿਆ ਗੱਡੀ ਵੀ ਚੋਰੀ ਦੀ ਹੈ। ਸੋ ਇਸ ਤਰੀਕੇ ਨਾਲ ਇਹ ਇੱਕ ਬੜਾ ਮਾੜਾ ਪ੍ਰਭਾਵ ਜਾ ਰਿਹਾ ਸੀ ਸਮਾਜ ਦੇ ਵਿੱਚ ਤੇ ਭੈੜੇ ਅਨਸਰਾਂ ਨੂੰ ਨੱਥ ਪਾਈ ਹੈ। ਇਸ ਤੋਂ ਇਲਾਵਾ ਜਿਹੜੇ ਕੇਬਲ ਚੋਰੀਆਂ ਕਰਦੇ ਨੇ ਜ਼ਿਮੀਂਦਾਰਾਂ ਦੀਆਂ, ਉਹ ਵੀ ਪਿਛਲੇ ਦਿਨੀ ਅਸੀਂ ਮੁਕੱਦਮਾ ਦਰਜ ਕਰਕੇ 3 ਜਿਹੜੇ ਕੇਬਲ ਚੋਰ ਨੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਚੁੱਕੇ ਹਾਂ, ਤਾਂ ਕਿ ਜਿਹੜਾ ਸਾਡਾ ਜ਼ਿਮੀਂਦਾਰ ਭਾਈਚਾਰਾ ਹੈ ਉਹਦੀ ਜਿਹੜੀ ਸਮੱਸਿਆ ਉਹ ਹੱਲ ਹੋ ਸਕੇ।
ਸਰ, ਜਿਹੜੀ ਆ ਜਿਹੜੀ
ਕਿੱਥੋਂ ਦੇ ਰਿਲੇਟਡ ਨੇ ਦੋਸ਼ੀ ਜੀ?
ਇਹ ਦੋਸ਼ੀ ਜੀ ਜਾਖਲ ਤੋਂ, ਬਖੋਰੇ ਤੋਂ, ਧਾਰਸੂਟ ਤੋਂ, 3 ਥਾਂ ਤੋਂ ਰਿਲੇਟਡ ਨੇ ਜੀ। ਜਿਹੜਾ ਇਹਨਾਂ ਦਾ ਮੇਨ ਹੈ ਜੀ, ਇੱਕ ਮਨੀਸ਼ ਹੈ ਲੜਕਾ ਜਾਖਲ ਤੋਂ ਤੇ ਇੱਕ ਪਵਨ ਹੈ ਉਹ ਬਖੋਰੇ ਤੋਂ ਹੈ, ਇੱਕ ਹਰਦੀਪ ਸਿੰਘ ਹੈ ਇਹ ਵੀ ਹੈ ਜਿਹੜਾ ਬਖੋਰੇ ਤੋਂ ਹੈ। ਇਹਨਾਂ ਤਿੰਨਾਂ ਨੇ ਪਲੈਨਿੰਗ ਕਰਕੇ ਇੱਕ ਗੱਡੀ ਲੈ ਕੇ ਪੂਰੀ ਰੈਕੀ ਕਰਕੇ ਅੱਗੇ ਮੋਟਰਸਾਈਕਲ ਲਾ ਕੇ ਤਾਂ ਕਿ ਫੜੇ ਨਾ ਜਾ ਸਕੀਏ, ਇਸ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਤੇ ਬਾਅਦ ਦੇ ਵਿੱਚ ਇੱਕ ਹੋਰ ਹਰਦੀਪ ਸਿੰਘ ਨੂੰ ਐਡ ਕਰਕੇ ਉਹਦੇ ਘਰੇ ਜਾ ਕੇ ਉਹਨੂੰ ਲਾਲਚ ਦੇ ਕੇ ਉਹਦੇ ਘਰੇ ਜਾ ਕੇ ਸਮਾਨ ਛੁਪਾਇਆ ਤੇ ਪੁਲਿਸ ਨੇ ਵਧੀਆ ਤਫਤੀਸ਼ ਕਰਦੇ ਹੋਏ ਸਾਡੀ ਟੀਮ ਨੇ ਇਹਨੂੰ ਸੋਲਵ ਕੀਤਾ ਤੇ ਲੋਕਾਂ ਦਾ ਭਰੋਸਾ ਜਿੱਤਣ ਦੇ ਵਿੱਚ ਸਫਲਤਾ ਹਾਸਲ ਕੀਤੀ।
ਸਰ, ਮਾਲ ਕਈ ਜਗ੍ਹਾ ਤੇ ਵੇਚਿਆ ਵੀ ਗਿਆ ਸੀ ਜਾਂ ਫਿਰ ਉਹਨਾਂ ਨੂੰ
ਕੁਝ ਥਾਵਾਂ 'ਤੇ ਮਾਲ ਵੇਚਿਆ ਗਿਆ ਸੀਗਾ ਜੀ। ਜਿੰਨਾ ਜਿੰਨਾ ਥਾਵਾਂ 'ਤੇ ਮਾਲ ਵੇਚਿਆ ਗਿਆ ਸੀ, ਕਿਸੇ ਹੋਟਲ ਦੇ ਵਿੱਚ ਵੇਚਿਆ ਗਿਆ, ਕਿਸੇ ਘਰ ਵਾਲੇ ਨੂੰ ਵੇਚਿਆ ਗਿਆ, ਉਹਨਾਂ ਸਾਰਿਆਂ ਤੋਂ ਜਿਹੜਾ ਮਾਲ ਅਸੀਂ ਬਰਾਮਦ ਕਰਵਾ ਚੁੱਕੇ ਹਾਂ ਤੇ ਕੁਛ ਹਲੇ ਰਹਿੰਦਾ ਕਿਉਂਕਿ 2 ਦੋਸ਼ੀ ਹਲੇ ਫੜਨੇ ਬਾਕੀ ਆ, ਉਹਨਾਂ ਦੇ ਹਿੱਸੇ ਜੋ ਆਇਆ ਸੀ ਉਹ ਦੱਸਣਗੇ, ਉਹਨੂੰ ਵੀ ਬਰਾਮਦ ਕਰਾਵਾਂਗੇ।
ਲਗਭਗ ਕਿੰਨੇ ਦੀ ਚੋਰੀ ਸੀ?
ਤਕਰੀਬਨ 30 ਲੱਖ ਰੁਪਏ ਦੀ ਚੋਰੀ ਸੀ ਜੀ, ਜਿਹੜੀ ਕਿ ਸਾਰੀ ਹੀ ਬਰਾਮਦ ਹੋ ਚੁੱਕੀ।
ਜਿਨ੍ਹਾਂ ਨੇ ਖਰੀਦਿਆ ਸੀ ਉਹਨਾਂ ਤੇ ਵੀ ਕਾਰਵਾਈ ਕੀਤੀ ਹੈ, ਕਿਸੇ ਨੂੰ ਲਿਆ ਜੀ ਕਾਰਵਾਈ?
ਨਹੀਂ, ਜਿਨ੍ਹਾਂ ਨੇ ਜੇ ਕੋਈ ਪਰਿਵਾਰ ਹੈ ਜੀ, ਕੋਈ ਆਰਡੀਨਰੀ ਆਦਮੀ ਹੈ, ਉਹ ਇਹਨਾਂ ਦੀ ਦੁਕਾਨ ਤੋਂ ਏਸੀ ਖਰੀਦ ਕੇ ਲੈ ਗਿਆ। ਉਹਨੂੰ ਇਸ ਗੱਲ ਦਾ ਨਹੀਂ ਪਤਾ ਸੀ ਇਹ ਚੋਰੀ ਦਾ ਹੈ। ਸੋ ਉਹ ਤਾਂ ਬੜੇ ਇਨੋਸੈਂਟ ਪੀਪਲ ਸੀਗੇ ਜਿਨ੍ਹਾਂ ਨੇ ਸਿਰਫ ਬਤੌਰ ਕਸਟਮਰ ਇਹਨਾਂ ਤੋਂ ਲੈ ਗਿਆ।
ਬਤੌਰ ਕਸਟਮਰ ਲੈ ਗਿਆ ਉਹ।
ਜਿਹੜਾ ਪਵਨ ਹੈ ਜੀ, ਪਵਨ ਤੇ ਪਹਿਲਾਂ ਇੱਕ FIR ਦਰਜ ਹੈ। ਤੇ ਇੱਥੇ ਗੱਲ ਦੱਸਣੀ ਬਣਦੀ ਹੈ ਕਿ ਜਿਹੜੀਆਂ ਤਾਰਾਂ ਚੋਰੀ ਹੋਈਆਂ ਨੇ, ਇਹ ਕਾਫੀ ਕੀਮਤ ਦੀਆਂ ਨੇ ਤੇ ਇਹਨਾਂ ਦਾ ਜਿਹੜਾ ਦੋਸ਼ੀ ਹੈ, ਇਸ ਟਾਈਮ ਕਿਸੇ ਹੋਰ ਚੋਰੀ ਦੇ ਮੁਕੱਦਮੇ ਵਿੱਚ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈ। ਉੱਥੋਂ ਪ੍ਰੋਡਕਸ਼ਨ ਵਾਰੰਟ ਤੇ ਲਿਆ ਕੇ ਉਹ ਤੋਂ ਫਿਰ ਅੱਗੇ ਜਿਹੜੇ ਅਗਲੇ ਹੋਰ ਖੁਲਾਸੇ ਹੋਣਗੇ।